ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਸੰਗਤ ਸਿੰਘ ਫੌਜੀ। ਕਾਫੀ ਕਿਸਾਨ ਵੀਰਾਂ ਦੇ ਫੋਨ ਆ ਰਹੇ ਆਪਾਂ ਨੂੰ। 575 ਦੇ ਸਬਸਿਡੀ ਪਹਿਲਾਂ ਹੈਗੀ ਸੀ, ਹੁਣ 23/8/2025 ਤੋਂ ਖਤਮ ਜੀ। ਜਿਹੜੇ ਕਿਸਾਨ ਵੀਰਾਂ ਨੇ ਬੁਕਿੰਗ ਕਰ ਲਿਆ, ਉਹ ਤਾਂ ਬਹੁਤ ਫਾਇਦੇਮੰਦ ਦਾ ਸੌਦਾ ਸੀ। ਜਿਹੜੇ ਵੀਰ ਰਹਿ ਗਏ, ਉਹਨਾਂ ਵਾਸਤੇ ਸੌਰੀ, ਸਬਸਿਡੀ ਖਤਮ ਹੋ ਗਈ 575 ਦੇ। ਐਂਡ ਜੂਓ ਟੈਕ ਤੇ ਸਬਸਿਡੀ ਚਲੀ ਜਾਂਦੀ ਜੀ, 4x4, ਪਰ ਵੇਟਿੰਗ ਦੇ ਵਿੱਚ ਜੋ। ਜਿਹੜੇ ਕਿਸਾਨ ਵੀਰ ਨੇ ਜੂਓ ਟੈਕ 585 ਬੁੱਕ ਕਰਨਾ ਹੈ, ਕਰ ਸਕਦਾ ਜੀ। ਫੋਨ ਨੰਬਰ 7030276523 ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। 605 PS ਵੀ ਵੇਟਿੰਗ ਦੇ ਵਿੱਚ ਚੱਲਣ ਲਿਆ ਜੀ। 605 PS waiting ਦੇ ਵਿੱਚ ਚੱਲ ਰਿਹਾ ਜੀ। ਵਿਦ ਟਰਬੋ ਲਾ ਕੇ ਦੇਣੇ ਟਰੈਕਟਰ, ਐਂਡ ਆਲ ਅਸੈਸਰੀ ਵਾਲੇ ਟਰੈਕਟਰ ਵੀ ਆਪਣੇ ਕੋਲ ਸਟਾਕ ਦੇ ਵਿੱਚ ਹੈਗੇ ਆ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣੇ, ਕਰਵਾ ਸਕਦਾ ਜੀ। ਫੋਨ ਨੰਬਰ 7030276523 ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।